ਜੀ, ਇਸ ਟਾਈਮ ਮੈਂ ਤੁਹਾਨੂੰ ਖੜਿਆ ਬਠਿੰਡਾ ਜੋ ਸਰਕਾਰੀ ਹਸਪੀਟਲ ਹੈ, ਉਸ ਦੇ ਬਿਲਕੁਲ ਪਿੱਛੇ ਜਾ ਕੇ ਇੱਕ ਜੱਚਾ ਬੱਚਾ ਕੇਂਦਰ ਦੇ ਬਿਲਕੁਲ ਸਾਹਮਣੇ ਇੱਕ ਲੰਗਰ ਚੱਲ ਰਿਹਾ ਹੈ। ਉਹ ਲੰਗਰ ਸੰਸਥਾ ਹੈਗੀ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਸੰਸਥਾ ਪੁਰਹੀਰਾ ਹੁਸ਼ਿਆਰਪੁਰ ਤੋਂ, ਔਰ ਕਾਫੀ ਸਮੇਂ ਤੋਂ ਚੱਲ ਰਿਹਾ। ਜਿਹੜੇ ਸੱਜਣ ਤਕਰੀਬਨ ਇੱਥੇ ਆਉਂਦੇ ਆ ਪੇਸ਼ੈਂਟ ਲੈ ਕੇ, ਤਾਂ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਜਾਂ ਪਿੰਡੋਂ ਲੰਗਰ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਤੁਸੀਂ ਇੱਥੇ ਆ ਕੇ ਲੰਗਰ ਦਾ ਪ੍ਰਬੰਧ ਹੈਗਾ। ਬਾਕੀ ਆਪਾਂ ਗੱਲਬਾਤ ਕਰਾਂਗੇ। ਇਹ ਗੱਡੀ ਹੈਗੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਜਿੱਥੇ ਲੰਗਰ ਲੈ ਕੇ ਆਇਆ ਜਾਂਦਾ ਹੈਗਾ। ਤੇ ਬਾਈ ਬਾਕੀ ਆਪਾਂ ਪੁੱਛਦੇ ਹਾਂ ਲੰਗਰ ਦੇ ਕਦੋਂ ਤੋਂ ਚੱਲ ਰਿਹਾ ਇੱਥੇ ਬਠਿੰਡੇ 'ਚ ਤੇ ਕੀ ਸੰਸਥਾ ਹੈਗੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਲੰਗਰ ਕਦੋਂ ਤੋਂ ਚੱਲ ਰਿਹਾ ਹੈ?
ਇਹ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਹੋਇਆ ਜੀ ਲੰਗਰ ਸੇਵਾ।
ਅੱਛਾ ਜੀ, ਕਿੱਥੋਂ ਹੈ ਜੀ ਇਹ ਲੰਗਰ ਸੰਸਥਾ ਦਾ ਨਾਮ ਕੀ ਹੈਗਾ?
ਇਹ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾ ਹੁਸ਼ਿਆਰਪੁਰ।
ਅੱਛਾ ਜੀ।
ਇਹ ਹੁਸ਼ਿਆਰਪੁਰ ਤੋਂ ਸੰਸਥਾ ਜੀ।
ਅੱਛਾ ਜੀ।
ਬਾਬਾ ਮਨਜੀਤ ਸਿੰਘ ਆ ਜਿਹੜੇ ਇਸ ਟਾਈਮ ਬਾਹਰ ਕੈਨੇਡਾ ਦੇ ਵਿੱਚ ਆ, ਜਿਹੜੇ ਸੰਸਥਾ ਨੂੰ ਚਲਾ ਰਹੇ ਆ।
ਠੀਕ ਹੈ ਜੀ, ਠੀਕ ਹੈ। ਕਿ
ਤੇ ਆਪਣੇ ਆਲ ਓਵਰ ਪੰਜਾਬ ਦੇ ਸਿਵਲ ਹਸਪਤਾਲਾਂ ਦੀ ਲੰਗਰ ਸੇਵਾ ਚੱਲਦੀ ਹੈ ਜੀ।
ਜੀ ਜੀ ਜੀ। ਕਿੰਨੇ ਟਾਈਮ ਹੋ ਗਿਆ ਜੀ ਇੱਥੇ ਲੰਗਰ ਚੱਲਦੇ ਨੂੰ?
ਬਠਿੰਡੇ ਦੇ ਵਿੱਚ ਦੋ ਹਜ਼ਾਰ ਤੇਈ ਤੋਂ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ,
ਉਹ ਸੰਸਥਾ ਨੇ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤਾ ਸੀ ਹੁਸ਼ਿਆਰਪੁਰ ਤੋਂ ਪੁਰਹੀਰਾ ਤੋਂ ਜੀ।
ਠੀਕ ਹੈ ਜੀ। ਇੱਥੇ ਬਹੁਤ ਵਧੀਆ ਲੰਗਰ ਹੈ। ਤੁਸੀਂ ਉਹਨੂੰ ਜੱਚਾ ਬੱਚਾ ਕੇਂਦਰ ਹੈਗਾ ਪਿੱਛੇ ਜਾ ਕੇ ਸਰਕਾਰੀ ਹਸਪੀਟਲ ਦੇ, ਉੱਥੇ ਲੰਗਰ ਚੱਲਦਾ ਹੈਗਾ। ਤੇ ਧੰਨਵਾਦ ਸਾਰੇ ਸੱਜਣਾਂ ਦਾ ਜਿੰਨੇ ਵੀ ਇਸ ਨੂੰ ਦੇਖਣਗੇ, ਵੱਧ ਤੋਂ ਵੱਧ ਗਰੁੱਪਾਂ 'ਚ ਅੱਗੇ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ।